ਨਾਭਾ ਵਿੱਚ ਪਹਿਲੀ ਵਾਰ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਤੇ ਬਾਬਾ ਜਸਦੀਪ ਸਿੰਘ ਗਿੱਲ ਵਿਸ਼ੇਸ਼ ਤੌਰ ਤੇ ਬਣੇ ਡੇਰਾ ਬਿਆਸ ਤੇ ਨਾਭਾ ਦੇ ਹੀਰਾ ਮਹਿਲ ਪਹੁੰਚੇ, ਜਿੱਥੇ ਉਹਨਾਂ ਨੇ ਨਾਭਾ ਦੇ ਧਰਮੀ ਰਾਜਾ ਮਹਾਰਾਜਾ ਹੀਰਾ ਸਿੰਘ ਦੇ ਵੰਸ਼ਜ ਰਾਣੀ ਪ੍ਰੀਤੀ ਸਿੰਘ ਤੇ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੇ ਹੀਰਾ ਮਹਿਲ ਵਿੱਚ ਕਰੀਬ ਦੋ ਘੰਟੇ ਦਾ ਸਮਾਂ ਬਤੀਤ ਕੀਤਾ ਤੇ ਹੀਰਾ ਮਹਿਲ ਦਾ ਦੌਰਾ ਕੀਤਾ। ਇਸ ਮੌਕੇ ਸੰਗਤਾਂ ਵਿੱਚ ਵੀ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ ਤੇ ਸੰਗਤਾਂ ਦੂਰੋਂ ਦੂਰੋਂ ਬਾਬਾ ਜੀ ਦੇ ਦਰਸ਼ਨ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚੀਆਂ ਹੋਈਆਂ ਸਨ। ਇਸ ਮੌਕੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮਹਾਨ ਸ਼ਬਦਕੋਸ਼ ਭੇਟ ਕੀਤਾ ਗਿਆ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਹਿਲਾਂ ਤੋਂ ਹੀ ਬਾਬਾ ਜੀ ਦਾ ਆਉਣ ਦਾ ਪਲਾਨ ਸੀਗਾ। ਪਹਿਲਾਂ ਪੋਸਟਪੋਨ ਹੋਇਆ ਸੀ, ਕਦੇ ਕੁਝ ਬਿਜ਼ੀ ਸੀਗੇ, ਫਿਰ ਬਿਜ਼ੀ ਸੀ। ਹੁਣ ਚਲੋ ਪੱਕਾ ਹੋਇਆ, ਫਾਈਨਲ ਹੋਇਆ। ਹੁਣ ਬਸ ਥੋੜ੍ਹੀ ਦੇਰ ਬਾਅਦ ਆਉਣ ਵਾਲੇ ਨੇ। ਜਿੱਦਾਂ ਦੇਖ ਸਕਦੇ ਹੋ, ਬਾਹਰ ਬਹੁਤ ਸਾਰੀ ਸੰਗਤ ਵੀ ਆਈ ਹੋਈ ਹੈ। ਮੁਲਾਕਾਤ ਹੋਈ ਸੀ ਇੰਦੌਰ 'ਚ, ਫਿਰ ਅੱਜ ਹੋਰ ਵੀ ਸੰਗਤ ਆਉਣੀ ਹੈ। ਪਹਿਲਾਂ ਹੀ ਅੱਜ ਕਾਫੀ ਹੈ, ਫਿਰ ਹੌਲੀ ਹੌਲੀ ਹੋਰ ਆਉਣਾ। ਸਿਕਿਉਰਿਟੀ ਗਾਰਡ ਸਾਰੇ ਕੁਛ ਆਏ ਨੇ। ਇੱਕ ਤਾਂ ਸਾਰੀ ਸੰਗਤ ਵੀ ਖੁਸ਼ ਹੈ, ਅਸੀਂ ਵੀ ਖੁਸ਼ ਨੇ ਕਿ ਬਿਆਸ ਵਾਲੇ ਬਾਬਾ ਜੀ, ਜਿਨ੍ਹਾਂ ਨੂੰ ਮਿਲਣ ਲਈ ਲੋਕ ਕੋਈ ਕਿੰਨੀ ਮਿਹਨਤ, ਮਤਲਬ ਜੋ ਵੀ ਕਰ ਸਕਦੇ ਉਹ ਸਾਰੇ ਕਰਦੇ ਨੇ, ਉਹ ਸਾਡੇ ਘਰ ਆ ਕੇ ਸਾਡੇ ਨੂੰ ਮਿਲਣ ਆਏ ਨੇ।
बहुत बहुत शुक्रिया उनका, बहुत welcome यहाँ पे कि वो महल आए। जिस तरह से पहले के टाइम में यहाँ पे सब संत महात्मा आए करते थे, वैसी रौनकें लगी हैं अभी महल में। आप देख सकते हैं भी कितनी संगत आई है बाबा जी को देखने मिलने के लिए। तो मैं बाबा जी की बहुत शुक्रगुजार हूँ। Thank you very much to him कि उन्होंने मेरा इनविटेशन माना और महल आ रहे हैं दे- अ, महल को देखने के लिए। हाँ जी, फर्स्ट टाइम आ रहे हैं क्योंकि बाबा जी को भी पुना पुरानी चीज़ों का बहुत शौक है, पुरानी इमारतों का, तो उन्हें महल भी देखना है। आ, बाबा जी को लेके हम लोग तो सब बहुत खुश हैं ही हैं, बट आप बाहर उत्साह देख सकते हैं कि संगत में कितना उत्साह है जो बाबा जी को फॉलो करते हैं। और मैंने इस तरह से किसी को भी, किसी के भी फॉलोअर्स नहीं देखे हैं जिस तरह से बाबा जी के फॉलोअर्स हैं। महाराजा रिपुदमन सिंह जी के भी बारे में पता है और बाबा जी इस बात से बहुत खुश हैं कि हम लोग इस महल को वापस रिस्टोर कर रहे हैं। तो इसलिए मैंने बाबा जी को रिक्वेस्ट की कि आप पहले आइए देखने कि अब कैसा है और फिर साल भर बाद वापस आइएगा देखने की क्या चेंजेस आए। और बाबा जी खुद को बहुत शौक़ है पुरानी चीज़ों को बचाने का, पुरानी चीज़ों को रिस्टोर करने का।
ਅ, ਬਹੁਤ ਹੀ ਭਾਗਾਂ ਵਾਲਾ ਦਿਨ ਹੈ ਜੀ। ਮੈਂ ਤਾਂ ਬੜੀ ਦੇਰ ਤੋਂ ਰਿਕੁਐਸਟ ਕਰ ਰਿਹਾ ਸੀਗਾ ਬਾਬਾ ਜੀ ਨੂੰ, ਪਿਛਲੇ ਤਕਰੀਬਨ ਇੱਕ ਸਾਲ ਤੋਂ ਲੱਗਿਆ ਹੋਇਆ ਸੀਗਾ ਔਰ ਅੱਜ ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ ਹੈ। ਬਾਬਾ ਗੁਰਿੰਦਰ ਸਿੰਘ ਜੀ ਅ, ਢਿੱਲੋਂ ਸਾਹਿਬ ਔਰ ਬਾਬਾ ਜਸਦੀਪ ਸਿੰਘ ਗਿੱਲ ਸਾਹਿਬ ਸਪੈਸ਼ਲ ਤੌਰ ਤੇ ਨਾਭਾ ਦੀ ਸੰਗਤ ਤੇ ਉਹਨਾਂ ਨੇ ਬੜੀ ਕਿਰਪਾ ਕੀਤੀ ਹੈ। ਸਤਸੰਗ ਕਰ ਗਏ ਨੇ, ਸਾਨੂੰ ਦਰਸ਼ਨ ਦਿੱਤੇ ਨੇ। ਉਸ ਤੋਂ ਬਾਅਦ ਹੀਰਾ ਮਹਿਲ ਦੇਖਣ ਦੀ ਬਹੁਤ ਤਮੰਨਾ ਸੀ ਕਿਉਂਕਿ ਹਿਸਟਰੀ ਨਾਲ ਜੁੜੇ ਹੋਏ ਨੇ ਜੀ। ਅ, ਲੰਮੇ ਸਮੇਂ ਤੋਂ ਜਦੋਂ ਵੀ ਮਿਲਦਾ ਸੀਗਾ ਤਾਂ ਮੈਂ ਨਾਭਾ ਹਿਸਟਰੀ ਦੀ ਗੱਲ ਕਰਦਾ ਸੀ। ਅੱਜ ਉਹ ਦਿਨ ਆਇਆ ਕਿ ਉਹਨਾਂ ਦੇ ਅੰਦਰ ਕਿਉਰਿਓਸਿਟੀ ਸੀ ਕਿ ਮੈਂ ਜ਼ਰੂਰ ਹੀਰਾ ਮਹਿਲ ਦੇਖਣਾ।
ਕਾਫੀ ਡੇਢ ਦੋ ਘੰਟੇ ਹੀਰਾ ਮਹਿਲ ਦੇ ਵਿੱਚ ਲਾ ਕੇ ਗਏ ਨੇ, ਖਾਣਾ ਖਾ ਕੇ ਗਏ ਨੇ। ਔਰ ਨਾਭਾ ਦੀ ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਕਿ ਸਭ ਦੀਆਂ ਅਰਦਾਸਾਂ ਦੁਆਵਾਂ ਨੇ ਕੰਮ ਕੀਤਾ। ਅੱਜ ਬਾਬਾ ਜੀ ਵਿਸ਼ੇਸ਼ ਤੌਰ ਤੇ ਨਾਭਾ ਦੀ ਸੰਗਤ ਨੂੰ ਦਰਸ਼ਨ ਦੇ ਕੇ ਗਏ ਆ। ਸੱਚੇ ਪਾਤਸ਼ਾਹ ਸਭ ਤੇ ਕਿਰਪਾ ਬਣਾ ਕੇ ਰੱਖਣ।
ਅੱਜ ਡੇਰਾ ਬਿਆਸ ਮੁਖੀ ਬਾਬਾ ਗੁਰਮੀਤ ਸਿੰਘ ਢਿੱਲੋਂ ਅੱਜ ਸਾਡੇ ਨਾਭੇ ਹੀਰਾ ਮਹਿਲ ਵਿੱਚ ਪਹੁੰਚੇ ਨੇ। ਸੰਗਤ ਦਾ ਬਹੁਤ ਬੜਾ ਉਤਸ਼ਾਹ ਹੈ। ਇਹ ਮਹਿਲ ਦੇ ਵਿੱਚ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਮਹਾਰਾਜਾ ਹੀਰਾ ਸਿੰਘ, ਮਹਾਰਾਜਾ ਰਿਪੁਦਮਨ ਸਿੰਘ, ਮਹਾਰਾਜਾ ਪ੍ਰਤਾਪ ਸਿੰਘ ਰਹਿ ਚੁੱਕੇ ਨੇ ਤੇ ਇੱਥੇ ਅੱਜ ਬਹੁਤ ਵੱਡੀ ਰੌਣਕ ਲੱਗੀ ਹੋਈ ਹੈ ਬਾਬਾ ਜੀ ਦੇ ਦਰਸ਼ਨਾਂ ਨੂੰ। ਔਰ ਬਾਬਾ ਜੀ ਬੜੇ ਹੀ ਖੁਸ਼ ਹੋ ਕੇ, ਬੜੇ ਰੂਹ ਨਾਲ, ਬੜੇ ਹੀ ਪ੍ਰੇਮ ਪਿਆਰ ਨਾਲ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਸਾਨੂੰ ਇਹ ਗੱਲ ਦੀ ਬੜੀ ਖੁਸ਼ੀ ਹੈ ਨਾਭਾ ਸ਼ਹਿਰ ਵਾਸੀਆਂ ਨੂੰ ਵੀ ਮਹਾਰਾਜ ਜੀ ਖੁਦ ਚੱਲ ਕੇ ਸਾਡੇ ਸ਼ਹਿਰ ਆਏ ਨੇ ਤੇ ਸਾਨੂੰ ਦਰਸ਼ਨ ਦਿੱਤੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਸ ਮੌਕੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਕਿਹਾ ਕਿ ਭਾਗਾਂ ਵਾਲਾ ਦਿਨ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਬਾਬਾ ਜਸਦੀਪ ਸਿੰਘ ਗਿੱਲ ਵਿਸ਼ੇਸ਼ ਤੌਰ ਤੇ ਨਾਭਾ ਪਹੁੰਚੇ ਨੇ। Report GKR TV.